ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਲਈ 7 ਮੈਂਬਰੀ ਕਮੇਟੀ ਦੇ ਕਾਰਜਸ਼ੀਲ 5 ਮੈਂਬਰਾਂ ਦੇ ਵਿੱਚੋਂ 4 ਮੈਂਬਰ ਸੰਤਾ ਸਿੰਘ ਉਮੈਦਪੁਰੀ, ਮਨਪ੍ਰੀਤ ਸਿੰਘ ਇਆਲੀ, ਇਕਬਾਲ ਸਿੰਘ ਝੁੰਦਾ ਤੇ ਗੁਰਪ੍ਰਤਾਪ ਸਿੰਘ ਵਡਾਲਾ ਦਰਬਾਰ ਸਾਹਿਬ ਮੱਥਾ ਟੇਕਣ ਪਹੁੰਚੇ। ਉੱਥੇ ਉਹਨਾਂ ਭਰਤੀ ਦੀ ਅਗਲੀ ਰੂਪਰੇਖਾ ਉਲੀਕਣ ਲਈ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਅਰਦਾਸ ਉਪਰੰਤ ਅਹਿਮ ਮੀਟਿੰਗ ਕੀਤੀ। ਮਨਪ੍ਰੀਤ ਸਿੰਘ ਇਆਲੀ, ਸੰਤਾ ਸਿੰਘ ਉਮੈਦਪੁਰੀ, ਇਕਬਾਲ ਸਿੰਘ ਝੁੰਦਾ ਤੇ ਗੁਰਪ੍ਰਤਾਪ ਵਡਾਲਾ ਤੋਂ ਇਲਾਵਾ ਬੀਬੀ ਸਤਵੰਤ ਕੌਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਮੱਥਾ ਟੇਕਣ ਪਹੁੰਚੇ। ਇਸ ਤੋਂ ਬਾਅਦ ਆਗੂਆਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਤੇ ਉੱਥੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਬੇਨਤੀ ਵੀ ਕੀਤੀ ਤੇ ਗੁਰੂ ਸਾਹਿਬ ਉਹਨਾਂ ਨੂੰ ਗਿਆਨੀ ਰਘਬੀਰ ਸਿੰਘ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਪਣੀ ਡਿਊਟੀ ਸਫਲਤਾਪੂਰਵਕ ਨਿਭਾਉਣ ਦੀ ਹਿੰਮਤ ਦੇਣ ਤੇ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਸ਼ੁਰੂ ਕੀਤੀ ਜਾ ਸਕੇ। ਮਨਪ੍ਰੀਤ ਇਆਲੀ ਨੇ ਦਫ਼ਤਰ ਤੋਂ ਬਾਹਰ ਜਾਣਕਾਰੀ ਦਿੰਦੇ ਹੋਏ ਕਿਹਾ ਕਿ 18 ਮਾਰਚ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੀ ਭਰਤੀ ਸ਼ੁਰੂ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਇਸ ਭਰਤੀ ਲਈ ਸਾਨੂੰ ਪੰਥ ਤੇ ਸਿੱਖ ਸੰਗਠਨਾਂ ਦੇ ਸਮਰਥਨ ਦੀ ਲੋੜ ਹੈ। ਪੰਜ ਮੈਂਬਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸ਼ੁਰੂ ਕਰਨਗੇ ਅਤੇ ਇਹ ਮੈਂਬਰ ਨਵੇਂ ਮੈਂਬਰ ਦੇ ਆਧਾਰ ਕਾਰਡ ਦੇ ਰਿਕਾਰਡ ਦੇ ਨਾਲ-ਨਾਲ ਸਾਫ਼ ਸੁਥਰੀ ਹੋਵੇ ਅਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਸਿੱਖ ਸੰਗਠਨਾਂ ਦੇ ਹਰੇਕ ਮੈਂਬਰ ਨਾਲ ਮੁਲਾਕਾਤ ਕਰਾਂਗੇ ਅਤੇ ਇਹ ਭਰਤੀ 6 ਮਹੀਨਿਆਂ ਤੱਕ ਜਾਰੀ ਰਹੇਗੀ। ਗੁਰਪ੍ਰਤਾਪ ਸਿੰਘ ਵਡਾਲਾ ਨੇ ਕਿਹਾ ਕਿ harjindersinghdhami ਨੇ ਪਾਰਟੀ ਦੇ ਦਬਾਅ ਹੇਠ ਆ ਕੇ ਅਸਤੀਫਾ ਦਿੱਤਾ ਹੈ, ਪਰ ਉਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਪ੍ਰਕਿਰਿਆ ਤੇ ਸਿੱਖ ਸੰਗਠਨਾਂ ਦੀ ਬਿਹਤਰੀ ਲਈ ਉਹਨਾਂ ਨਾਲ ਸ਼ਾਮਿਲ ਹੋਣ।
18 ਮਾਰਚ ਤੋਂ ਜਿਹੜੀ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਜਾਊਗੀ, ਭਰਤੀਆਂ ਛਪਣੀਆਂ ਦੇ ਦਿੱਤੀਆਂ ਗਈਆਂ ਨੇ ਜੀ। ਅਤੇ ਕਿਉਂਕਿ ਜਥੇਦਾਰ ਸਾਹਿਬਾਨ ਦਾ ਜੋ ਹੁਕਮ ਆ, ਉਹਨਾਂ ਨੇ 2 ਦਸੰਬਰ ਨੂੰ ਹੁਕਮਨਾਮਾ ਜਾਰੀ ਕੀਤਾ ਸੀ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਅਤੇ ਕਮੇਟੀ ਇੱਕ ਬਣਾਈ ਗਈ ਸੀਗੀ ਜੀ। ਸੱਤ ਮੈਂਬਰੀ, ਜਿਹਦੇ ਵਿੱਚੋਂ ਹੁਣ ਪੰਜ ਮੈਂਬਰ ਨੇ ਜਿਹੜੇ ਅੱਜ ਅਸੀਂ ਜਿਹੜਾ ਗੁਰੂ ਸਾਹਿਬ ਦਾ ਓਟ ਆਸਰਾ ਲਿਆ ਅਤੇ 18 ਮਾਰਚ ਤੋਂ ਜਿਹੜੀ ਭਰਤੀ ਪ੍ਰਕਿਰਿਆ ਸ਼ੁਰੂ ਹੋ ਰਹੀ ਆ, ਕਿਉਂਕਿ ਭਰਤੀਆਂ ਵੀ ਛਪ ਰਹੀਆਂ ਨੇ ਤੇ ਉਹਦੇ ਨਾਲ ਹੀ ਹੋਲਾ ਮਹੱਲਾ ਆ ਗਿਆ ਸੰਗਤਾਂ ਦਾ, ਉਸ ਪਾਸੇ ਵੀ ਕਾਫੀ ਸੰਗਤਾਂ ਨੇ ਮੱਥਾ ਟੇਕਣ ਜਾਣਾ ਅਨੰਦਪੁਰ ਸਾਹਿਬ ਜੀ। ਉਸ ਤੋਂ ਬਾਅਦ ਇਹ ਭਰਤੀ ਜਿਹੜੀ ਸ਼ੁਰੂ ਕਰਾਂਗੇ।
ਅਕਾਲੀ
ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਭਰਤੀ ਲੱਖਾਂ ਦੀ ਕਹਿ ਰਹੇ ਸੀ ਕਰਦੀ ਹੈ, ਉਹ ਮੰਨੀ ਜਾਏਗੀ?
ਦੇਖੋ ਜੀ, ਉਹਦੇ ਬਾਰੇ ਜਥੇਦਾਰ ਸਾਹਿਬਾਨ ਨੇ ਪਹਿਲਾਂ ਵੀ ਕਿਹਾ ਵਾ ਤੇ ਆਉਣ ਵਾਲੇ ਸਮੇਂ 'ਚ ਵੀ ਫੈਸਲਾ ਜਥੇਦਾਰ ਸਾਹਿਬਾਨ
ਬਰਾਬਰ ਕਰ ਯਾਰ, ਵੱਖਰਾ ਗੁਲਦਸਤਾ ਹੀ।
ਤੁਹਾਡੇ ਵੱਲੋਂ 18 ਮਾਰਚ ਨੂੰ
18 ਮਾਰਚ ਤੋਂ ਸ਼ੁਰੂ ਕਰਾਂਗੇ।
ਹੁਣ ਨਾ
ਅਸੀਂ ਸਮੁੱਚੀ ਸਿੱਖ ਸੰਗਤ, ਜਿੰਨੀਆਂ ਵੀ ਸਿੰਘ ਸਭਾਵਾਂ ਨੇ, ਧਾਰਮਿਕ ਜਥੇਬੰਦੀਆਂ ਨੇ, ਪੰਥਕ ਜਥੇਬੰਦੀਆਂ ਨੇ, ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਜਿਹੜੀਆਂ ਜਥੇਬੰਦੀਆਂ ਨੇ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਇਸ ਭਰਤੀ ਦੇ ਵਿੱਚ ਸਹਿਯੋਗ ਦਿਓ, ਕਿਉਂਕਿ ਸਾਡੀ ਡਿਊਟੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਆ।
ਕੋਆਰਡੀਨੇਟਰ ਕੌਣ ਲਾਇਆ ਪੰਜਾਂ ਮੈਂਬਰਾਂ
ਸਾਡਾ ਕੋਈ ਇਹਦੇ ਵਿੱਚ ਨਿੱਜੀ ਨਾ ਸਵਾਰਥ ਆ, ਨਾ ਮੁਫਾਦ ਆ। ਸਾਡਾ ਇੱਕੋ ਇੱਕ ਜਿਹੜਾ ਏਜੰਡਾ ਕਿ ਅਸੀਂ ਜਿਹੜੀਆਂ ਸੰਸਥਾਵਾਂ ਨੇ, ਜਿਹੜੀਆਂ ਸਿੱਖ ਸੰਸਥਾਵਾਂ, ਉਹਨਾਂ ਨੂੰ ਮਜ਼ਬੂਤ ਕਰਨਾ।
ਕੋਈ ਕਿਸੇ ਦਾ ਨਿੱਜੀ ਏਜੰਡਾ ਨਹੀਂ ਹੈਗਾ। ਉਹਦੇ ਲਈ ਆਉਣ ਵਾਲਾ ਯੂਥ, ਨੌਜਵਾਨਾਂ ਨੂੰ ਅੱਗੇ ਲੈ ਕੇ ਆਉਣਾ ਵਾ। ਯੋਗ ਜਿਹੜੇ ਸਾਡੇ ਮਿਹਨਤ ਕਰਨ ਵਾਲੇ ਵਰਕਰ ਹੋਣਗੇ, ਉਹ ਅੱਗੇ ਆਉਣਗੇ। ਸਾਡਾ ਮਕਸਦ ਇੱਕ ਹੀ ਇੱਕ ਆ ਵੀ ਸੰਸਥਾਵਾਂ ਨੂੰ ਮਜ਼ਬੂਤ ਕਰਨਾ।
ਸੱਤ ਮੈਂਬਰਾਂ ਵਿੱਚ ਦੋ ਮੈਂਬਰ ਅਸਤੀਫਾ ਦੇ ਗਏ, ਪੰਜ ਮੈਂਬਰ ਤੁਸੀਂ ਰਹਿ ਗਏ ਹੋ, ਤੇ ਤੁਹਾਡੇ ਵਿੱਚੋਂ ਕੋਆਰਡੀਨੇਟਰ ਕਿਹਨੂੰ ਲਗਾਇਆ ਗਿਆ ਹੈ ਭਰਤੀ ਤੋਂ?
ਹਜੇ ਕਿਸੇ ਨੂੰ ਲਾਇਆ ਗਿਆ, ਜਿਹਨੂੰ ਮਰਜ਼ੀ ਜਥੇਦਾਰ ਸਾਹਿਬਾਨ ਲਾ ਦੇਣ, ਚਾਹੇ ਨਾ ਲਾ ਦੇਣ, ਅਸੀਂ ਸਾਂਝੇ ਤੌਰ ਤੇ ਵੀ ਕੰਮ ਕਰਨ ਨੂੰ ਤਿਆਰ ਹਾਂ। ਜੇ ਕਿਸੇ ਨੂੰ ਲਾ ਦੇਣਗੇ, ਉਹਦੀ ਅਗਵਾਈ 'ਚ ਵੀ ਅਸੀਂ ਕੰਮ ਕਰਨ ਨੂੰ ਤਿਆਰ ਹਾਂ, ਕਿਉਂਕਿ ਇੱਥੇ ਨਾ ਕੋਈ ਪ੍ਰਧਾਨਗੀ ਦਾ ਮਸਲਾ ਵਾ, ਨਾ ਕੋਈ ਕੋਆਰਡੀਨੇਟਰ ਲੱਗਣ ਦਾ ਮਸਲਾ। ਅੱਜ ਮਸਲਾ ਤਾਂ ਹੈ ਸਿਰਫ ਸਮੁੱਚੀ ਸਿੱਖ ਸ਼ਕਤੀ ਨੂੰ ਇਕੱਠੇ ਕਰਕੇ ਜਿਹੜੇ ਸਿੱਖ ਕੌਮ ਦੇ ਮਸਲੇ ਨੇ, ਪੰਜਾਬ ਦੇ ਮਸਲੇ ਨੇ, ਉਹਨਾਂ ਦਾ ਹੱਲ ਕਰਾਉਣਾ, ਉਹਨਾਂ ਤੇ ਪਹਿਰਾ ਦੇਣਾ। ਸੋ ਇਹ ਇੱਕੋ ਹੀ ਏਜੰਡਾ ਵਾ। ਇਹਦੇ ਤੇ ਸਾਰੀ ਕਮੇਟੀ ਤੇ ਸਾਨੂੰ ਪੰਥ ਦੇ ਸਹਿਯੋਗ ਦੀ ਲੋੜ ਆ। ਸਾਡੀ ਤਾਂ ਇੱਕ ਡਿਊਟੀ ਲੱਗੀ ਆ, ਸਿਰਫ ਅਸੀਂ ਉਹ ਡਿਊਟੀ ਨਿਭਾਉਣੀ ਆ। ਮਸਲਾ ਤਾਂ ਪੰਥ ਨੂੰ ਇਕੱਠਾ ਕਰਕੇ ਨੌਜਵਾਨਾਂ ਨੂੰ, ਯੋਗ ਨੌਜਵਾਨਾਂ ਨੂੰ ਅਗਵਾਈ ਦੇਣੀ, ਪੰਥ ਨੂੰ ਅਗਵਾਈ ਦੇਣੀ ਆ ਇਹ ਪਾਰਟੀ ਦੀ।
ਅੱਜ ਉਹਨਾਂ ਨਾਲ ਮੁਲਾਕਾਤ ਹੋਏਗੀ ਜਾਂ ਉਹਨਾਂ ਨਾਲ ਕੋਈ
ਨਹੀਂ, ਅੱਜ ਸਾਡਾ ਕੋਈ ਮਿਲਣ ਦਾ ਪ੍ਰੋਗਰਾਮ ਨਹੀਂ ਸੀ। ਜਦੋਂ ਵੀ ਸਾਨੂੰ ਸੱਦਣਗੇ, ਹੁਕਮ ਦੇਣਗੇ, ਅਸੀਂ ਹਾਜ਼ਰ ਹੋ ਜਾਵਾਂਗੇ।
ਠੀਕ ਹੈ।
ਅੱਜ ਅਸੀਂ ਸਾਰੇ ਸਮੁੱਚੇ ਪੰਜ ਮੈਂਬਰ ਕਮੇਟੀ ਦੇ ਜਿਹੜੇ ਨੁਮਾਇੰਦੇ ਸੀ, ਬੜੀ ਨਿਮਰਤਾ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਏ ਹਾਂ। ਹਰਿਮੰਦਰ ਸਾਹਿਬ ਮੱਥਾ ਟੇਕਿਆ ਜਾ ਕੇ, ਗੁਰੂ ਰਾਮਦਾਸ ਜੀ ਦਾ ਆਸਰਾ ਲਿਆ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਆ, ਉਹਨਾਂ ਦਾ ਸ਼ੁਕਰਾਨਾ ਕੀਤਾ ਤੇ ਉਹਨਾਂ ਤੋਂ ਸ਼ਕਤੀ ਮੰਗੀ ਆ ਕਿ ਸਾਨੂੰ ਸਮਰੱਥਾ ਤੇ ਸ਼ਕਤੀ ਬਖਸ਼ੋ, ਅਸੀਂ ਨੇਕ ਨੀਤੀ ਨਾਲ, ਬਿਨਾਂ ਭੇਦਭਾਵ ਤੋਂ, ਬਹੁਤ ਹੀ ਇਮਾਨਦਾਰੀ ਦੇ ਨਾਲ ਅਸੀਂ ਇਹ ਭਰਤੀ ਪ੍ਰਕਿਰਿਆ ਸ਼ੁਰੂ ਕਰਕੇ ਤੇ ਮੁਕੰਮਲ ਕਰ ਸਕੀਏ। ਭਰਤੀ ਜਿਹੜੀ ਅਕਾਲ ਤਖਤ ਸਾਹਿਬ ਤੋਂ ਸਾਡੀ ਜ਼ਿੰਮੇਵਾਰੀ ਲੱਗੀ ਸੀ ਸਿੰਘ ਸਾਹਿਬ ਵੱਲੋਂ, ਅਕਾਲ ਤਖਤ ਸਾਹਿਬ ਵੱਲੋਂ, ਅਸੀਂ 18 ਮਾਰਚ ਨੂੰ ਉਸ ਭਰਤੀ ਨੂੰ ਆਰੰਭ ਕਰਨ ਦਾ ਅਕਾਲ ਤਖਤ ਸਾਹਿਬ ਤੋਂ, ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੋਂ, ਇਸ ਮਹਾਨ ਸਥਾਨ ਤੋਂ ਅਸੀਂ ਪ੍ਰੋਗਰਾਮ ਉਲੀਕਿਆ ਆ। ਉਦਣ ਸਮੁੱਚੀਆਂ ਜਿਹੜੀਆਂ ਪੰਥਕ ਧਿਰਾਂ ਨੇ, ਜਿਹੜੀਆਂ ਵੀ ਸਾਡੀਆਂ ਸਿੱਖ ਪੰਥ ਦੀਆਂ ਸੰਸਥਾਵਾਂ ਨੇ, ਜਿੰਨੇ ਵੀ ਦਲ ਪੰਥ ਨੇ, ਟਕਸਾਲਾਂ ਆ, ਸਿੰਘ ਸਭਾਵਾਂ ਨੇ ਜਾਂ ਹੋਰ ਜਿੰਨੇ ਸਾਡੇ ਪੰਥ ਦੇ ਅਦਾਰੇ ਆ, ਸਾਰਿਆਂ ਨੂੰ ਅਸੀਂ ਅਪੀਲ ਕਰਨੀ ਆ ਕਿ ਇਸ ਭਰਤੀ ਵਿੱਚ ਸਾਰੇ ਸ਼ਾਮਲ ਹੋਵੋ ਕਰਕੇ ਇਹ ਮੌਕਾ ਆਪਾਂ ਨੂੰ ਗੁਰੂ ਸਾਹਿਬ ਵੱਲੋਂ ਬਖਸ਼ਿਆ ਗਿਆ। ਛੇਵੇਂ ਪਾਤਸ਼ਾਹ ਜੀ ਨੇ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਇੱਕ ਮੌਕਾ ਆਪਾਂ ਨੂੰ ਮਿਲਿਆ ਸਮੁੱਚੇ ਪੰਥ ਨੂੰ ਵੀ ਜੋ ਅਕਾਲੀ ਦਲ ਬਹੁਤ ਕਮਜ਼ੋਰ ਹੋ ਗਿਆ ਸੀ, ਅਕਾਲੀ ਦਲ 'ਚ ਬੜਾ ਨਿਗਾਰ ਆ ਗਿਆ ਸੀਗਾ, ਹੁਣ ਉਹਨਾਂ ਗੱਲਾਂ ਨੂੰ ਆਪਣੇ ਪਿੱਛੇ ਛੱਡ ਕੇ ਤੇ ਇਕੱਠੇ ਹੋ ਕੇ ਆਪਾਂ ਸਾਰੇ ਅਕਾਲੀ ਦਲ ਵਾਸਤੇ ਸੇਵਾ ਕਰੀਏ, ਇਸ ਭਰਤੀ ਵਿੱਚ ਸ਼ਾਮਲ ਹੋਈਏ ਤੇ ਬਹੁਤ ਹੀ ਨਰੋਆ, ਨਿੱਗਰ ਤੇ ਤਕੜੇ ਅਕਾਲੀ ਦਲ ਨੂੰ ਆਪਾਂ ਕਾਇਮ ਕਰ ਸਕੀਏ, ਜੋ ਕਿ ਸਮੁੱਚੇ ਪੰਜਾਬੀ ਚਾਹੁੰਦੇ ਨੇ। ਇਸ ਵਿੱਚ ਸਾਰੇ ਵਰਗਾਂ ਦਾ ਸਹਿਯੋਗ ਲਵਾਂਗੇ। ਵਿਸ਼ੇਸ਼ ਤੌਰ ਤੇ ਨੌਜਵਾਨਾਂ ਨੂੰ ਅਪੀਲ ਕਰਾਂਗੇ ਕਿ ਤੁਸੀਂ ਤਕੜੇ ਹੋ ਕੇ ਇਹਦੇ ਵਿੱਚ ਸ਼ਾਮਲ ਹੋਵੋ ਤੇ ਕੋਸ਼ਿਸ਼ ਕਰਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਲੀਡਰਸ਼ਿਪ ਇਹਦੇ ਵਿੱਚੋਂ ਉੱਭਰ ਕੇ ਮੂਹਰੇ ਆ ਸਕੇ, ਜੋ ਕਿ ਸਮਾਂ ਅੱਜ ਮੰਗ ਕਰਦਾ ਹੈ।
ਜੋ ਅਕਾਲ ਤਖਤ ਸਾਹਿਬ ਵੱਲੋਂ 7 ਮੈਂਬਰੀ ਕਮੇਟੀ ਬਣੀ ਸੀ, ਜਿਸ ਵਿੱਚੋਂ ਹੁਣ 5 ਮੈਂਬਰ ਬਾਕੀ ਬਚੇ ਆ, ਕੀ ਸਾਰੇ ਅੰਮ੍ਰਿਤਧਾਰੀ ਹੈ ਜਾਂ ਕੋਈ ਬਿਨਾਂ ਅੰਮ੍ਰਿਤਧਾਰੀ?
ਦੇਖੋ, ਇਹ ਤਾਂ ਹਰ ਇੱਕ ਦੀ ਆਪਣੀ ਆਪਣੀ ਸ਼ਰਧਾ ਹੁੰਦੀ ਹੈ। ਇਹ ਆਪਣਾ ਨਿੱਜੀ ਫੈਸਲਾ ਆ, ਕੋਈ ਅੰਮ੍ਰਿਤਧਾਰੀ ਹੋ ਸਕਦੇ, ਕੋਈ ਨਹੀਂ ਹੋ ਸਕਦੇ, ਪਰ ਸਾਰੇ ਪੂਰਨ ਗੁਰਸਿੱਖ ਨੇ। ਗੁਰੂ ਗ੍ਰੰਥ ਸਾਹਿਬ ਵਿੱਚ ਸਭ ਦਾ ਅਟੁੱਟ ਵਿਸ਼ਵਾਸ ਆ ਤੇ ਸਾਰੇ ਮੈਂਬਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੰਪੂਰਨ ਤੌਰ ਤੇ ਸਮਰਪਿਤ ਨੇ, ਕਹਿਣੀ ਵਿੱਚ ਵੀ ਤੇ ਕਰਨੀ ਵਿੱਚ ਵੀ। ਸੋ ਸਾਰੇ ਗੁਰਸਿੱਖ ਆ ਤੇ ਗੁਰਸਿੱਖਾਂ ਵਾਂਗੂ ਨਿਮਰਤਾ ਦੇ ਨਾਲ ਜਿਹੜੀ ਸਾਨੂੰ ਫਲਸਫਾ ਗੁਰੂ ਸਾਹਿਬ ਨੇ ਬਖਸ਼ਿਆ, ਉਹਦੇ ਮੁਤਾਬਕ ਆਪਣੀ ਸੇਵਾ ਕਰਾਂਗੇ।
ਪਿਛਲੇ ਦਿਨ ਧਾਮੀ ਸਾਹਿਬ ਹੁਣਾਂ ਨਾਲ ਵੀ ਮੁਲਾਕਾਤ ਹੋਈ ਸੀ, ਕਿ ਕੁਝ ਉਹਨਾਂ ਨਾਲ ਗੱਲਬਾਤ ਹੋਈ ਕਿ ਉਹ ਦੁਬਾਰਾ ਪ੍ਰਧਾਨਗੀ ਦੇ ਅਹੁਦੇ ਤੇ ਆਉਣਗੇ ਜਾਂ ਇਸ 7 ਮੈਂਬਰੀ ਕਮੇਟੀ ਦੇ ਵਿੱਚ ਆਉਣਗੇ?
ਅਸੀਂ ਬੇਨਤੀ ਕਰਦੇ ਹਾਂ ਧਾਮੀ ਸਾਹਿਬ ਨੂੰ, ਬੜੇ ਪੰਥਕ ਆਗੂ ਨੇ, ਨੇਕ ਉਹ ਆਪਣੇ ਜਿਹੜੇ ਸ਼ਖਸ ਨੇ ਤੇ ਉਹਨਾਂ ਨੇ ਬੜੀ ਇਮਾਨਦਾਰੀ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਕੀਤੀ ਹੈ ਤੇ ਉਹਨਾਂ ਨੂੰ 7 ਮੈਂਬਰੀ ਕਮੇਟੀ ਦੀ ਵੀ ਸੇਵਾ ਅਕਾਲ ਤਖਤ ਸਾਹਿਬ ਵੱਲੋਂ ਬਖਸ਼ੀ ਗਈ ਸੀ। ਅਸੀਂ ਫੇਰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਸਾਡੇ ਵੱਡੇ ਭਰਾ ਨੇ, ਕਿ ਉਹ ਵੀ ਇਸ 7 ਮੈਂਬਰੀ ਕਮੇਟੀ ਵਿੱਚ ਸ਼ਾਮਲ ਹੋ ਕੇ ਤੇ ਉਹ ਇਹਦੀ ਅਗਵਾਈ ਕਰਨ ਤੇ ਸਾਡੇ ਨਾਲ ਇਸ ਭਰਤੀ ਪ੍ਰਕਿਰਿਆ ਵਿੱਚ ਆਪਣਾ ਹਿੱਸਾ ਲੈਣ ਤੇ ਉਹ ਪੰਥ ਦੀ ਸੇਵਾ ਕਰਨ ਦੁਬਾਰੇ ਤੋਂ ਸ਼੍ਰੋਮਣੀ ਕਮੇਟੀ ਵਿੱਚ ਵੀ, ਇਸ 7 ਮੈਂਬਰੀ ਕਮੇਟੀ ਵਿੱਚ ਵੀ।
ਤੁਹਾਡੇ ਵੱਲੋਂ 18 ਮਾਰਚ ਦੀ ਭਰਤੀ ਸ਼ੁਰੂ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਸੀ ਭਰਤੀ ਸ਼ੁਰੂ ਕਰ ਦਿੱਤੀ ਗਈ ਹੈ, ਕਿਹੜੀ ਨੂੰ ਮੰਨਿਆ ਜਾਏਗਾ?
ਦੇਖੋ, ਬਾਰ-ਬਾਰ ਤੁਸੀਂ ਉਹੀ ਸਵਾਲ ਪੁੱਛਦੇ ਹੋ। ਸਿੰਘ ਸਾਹਿਬ ਨੇ ਜਦੋਂ ਆਦੇਸ਼ ਕੀਤਾ, ਉਹਨਾਂ ਨੇ ਕਿਹਾ ਸੀ ਕਿ 5 ਮੈਂਬਰੀ ਜਿਹੜੀ ਭਰਤੀ ਕਮੇਟੀ ਆ, ਇਸ ਨੇ ਹਜੇ ਭਰਤੀ ਆਰੰਭ ਨਹੀਂ ਕੀਤੀ। ਬੜਾ ਕਲੀਅਰ ਕਿਹਾ ਸੀ ਉਹਨਾਂ ਨੇ, ਇਹ ਭਰਤੀ ਆਰੰਭ ਕਰੂਗੀ। ਅਸੀਂ ਸਿੰਘ ਸਾਹਿਬ ਦੇ ਆਦੇਸ਼ ਤੇ ਆਪਣੇ 2 ਤਰੀਕ ਨੂੰ ਹੋਏ ਹੁਕਮਨਾਮੇ ਜਿਹੜੇ ਸਮੁੱਚੀ ਕੌਮ ਨੂੰ ਜਾਰੀ ਹੋਏ ਸਨ, ਅਸੀਂ ਉਹ ਤੇ ਤਗੜੇ ਹੋ ਕੇ ਪਹਿਰਾ ਦੇਣਾ ਆ। ਹੁਕਮਨਾਮੇ ਲਾਗੂ ਹੋਣੇ ਨੇ, ਹੁਕਮਨਾਮੇ ਤੋਂ ਬਾਹਰ ਕੋਈ ਵੀ 1% ਵੀ ਇੱਧਰ ਉੱਧਰ ਨਹੀਂ ਜਾ ਸਕਦਾ। ਸੋ ਹਰ ਗੁਰਸਿੱਖ ਦਾ ਫਰਜ਼ ਬਣਦਾ ਹੁਕਮਨਾਮਿਆਂ ਤੇ ਪਹਿਰਾ ਦੇ ਕੇ ਹੁਕਮਨਾਮੇ ਲਾਗੂ ਕਰੇ, ਉਹਦੇ ਮੁਤਾਬਕ ਅਸੀਂ ਆਪਣੀ ਸੇਵਾ ਕਰਨੀ ਹੈ।
ਜਥੇਦਾਰ ਸਾਹਿਬ ਨੇ ਆਪਣਾ ਬਿਆਨ ਦਿੱਤਾ ਸੀਗਾ ਕਿ ਜਿਹੜੇ ਅਕਾਲ ਤਖਤ ਸਾਹਿਬ ਦੇ ਫੈਸਲੇ ਆ, ਚਾਰ ਦੀਵਾਰੀ 'ਚ ਰਹਿ ਜਾਂਦੇ ਆ। ਹਾਲ ਹੀ ਵਿੱਚ ਇੱਕ ਹੋਰ ਬਿਆਨ ਦਿੱਤਾ ਹੈ ਕਿ ਮੇਰੇ ਬੈਗ ਸਾਰੇ ਪੈਕ ਨੇ, ਮੈਂ ਜਿਹੜੇ ਫੈਸਲੇ ਜਿਹੜੇ ਹੋਏ ਆ ਉਸ ਦੀ ਜਿਹੜੀ ਤਿਆਰੀ ਕੀਤੀ ਹੋਈ ਹੈ।
ਅਕਾਲ ਤਖਤ ਸਾਹਿਬ ਤੋਂ ਸਮੁੱਚੀ ਮਾਨਵਤਾ ਨੂੰ ਸ਼ਕਤੀ ਮਿਲਦੀ ਹੈ। ਇਸ ਤਖਤ ਤੋਂ ਬਹੁਤ ਵੱਡੇ ਵੱਡੇ ਫੈਸਲੇ ਕੀਤੇ ਗਏ ਨੇ ਸਾਰੇ ਧਰਮਾਂ ਦੇ। ਬੜੀਆਂ ਵੱਡੀਆਂ ਵੱਡੀਆਂ ਇੱਥੋਂ ਲੜਾਈਆਂ ਗੁਰਮਤੇ ਪਾ ਕੇ ਤੇ ਯੁੱਧ ਲੜੇ ਗਏ ਤੇ ਜਿੱਤੇ ਗਏ ਨੇ, ਜਿਹੜੇ ਕਿ ਧਰਮ ਖਾਤਰ ਸੀ ਤੇ ਸੱਚਾਈ ਵਾਸਤੇ ਸੀ, ਜ਼ੁਲਮ ਨੂੰ ਖਤਮ ਕਰਨ ਵਾਸਤੇ ਸੀਗੇ।
ਤੇ ਜੇ ਅਕਾਲ ਤਖਤ ਸਾਹਿਬ ਤਾਂ ਬਹੁਤ ਪਹਿਲਾਂ ਸਥਾਪਿਤ ਹੋਇਆ, ਇਹ ਤਖਤ ਆਪਣਾ, ਇਹ ਤਾਂ ਦਿੱਲੀ ਤੋਂ ਵੀ ਉੱਚਾ ਤਖਤ ਆ। ਇਹਦੀ ਆਨ ਬਾਨ ਸ਼ਾਨ ਦੀ ਆਪਾਂ ਸਭ ਨੇ ਰਾਖੀ ਕਰਨੀ ਆ। ਇਹ ਸਰਵਉੱਚ ਤਖਤ ਆ ਆਪਣਾ, ਅਕਾਲ ਦਾ ਤਖਤ ਆ, ਪਰਮਾਤਮਾ ਦਾ ਤਖਤ ਆ। ਤੇ ਜੇ ਕੋਈ ਭੁੱਲਿਆ ਭਟਕਿਆ ਕੋਈ ਵੀ ਵਿਅਕਤੀ ਜਾਂ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਜਾਂ ਕੋਈ ਅਹੁਦੇਦਾਰ ਇਹ ਕਹੇ ਕਿ ਅਕਾਲ ਤਖਤ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਆ, ਇਹ ਬਹੁਤ ਵੱਡਾ ਭੁਲੇਖਾ ਉਹਦਾ, ਤੇ ਉਹਨੂੰ ਇਸ ਭੁਲੇਖੇ 'ਚ ਰਹਿਣਾ ਨਹੀਂ ਚਾਹੀਦਾ। ਨਾ ਹੀ ਪੰਥ ਨੇ ਇਹ ਗੱਲ ਕਦੀ ਪ੍ਰਵਾਨ ਕਰਨੀ ਆ, ਨਾ ਕਦੀ ਹੋਣ ਦੇਣੀ ਆ। ਅਕਾਲ ਤਖਤ ਸਾਹਿਬ ਦੀ ਸ਼ਕਤੀ ਤਾਂ ਬੜੀ ਮਹਾਨ ਆ ਕਰਕੇ ਇਹ ਗੁਰੂ ਸਾਹਿਬ ਨੇ ਬਖਸ਼ੀ ਆ ਸ਼ਕਤੀ। ਆਪਾਂ ਸਾਰੇ ਇੱਥੇ ਆ ਕੇ ਸ਼ਕਤੀ ਲੈ ਕੇ ਜਾਂਦੇ ਆ। ਮੀਰੀ ਪੀਰੀ ਦਾ ਜਿਹੜਾ ਸੰਕਲਪ ਆ, ਉਹ ਆਪਾਂ ਨੂੰ ਇੱਥੋਂ ਪ੍ਰਾਪਤ ਹੁੰਦਾ ਆ। ਤੇ ਫਿਰ ਜੇ ਸਾਡੇ ਵਿੱਚੋਂ ਹੀ ਜਿਹੜੇ ਆਗੂ ਆ ਉਹ ਕਿੰਤੂ ਪਰੰਤੂ ਕਰਨ, ਬੜੀ ਨਮੋਸ਼ੀ ਵਾਲੀ ਗੱਲ ਆ। ਇਹਨੂੰ ਕਦੀ ਵੀ ਅਸੀਂ ਪ੍ਰਵਾਨ ਨਹੀਂ ਕਰਾਂਗੇ। ਅਕਾਲ ਤਖਤ ਸਾਹਿਬ ਬਹੁਤ ਮਹਾਨ ਆ। ਸ਼੍ਰੋਮਣੀ ਕਮੇਟੀ ਠੀਕ ਆ, ਉਹਦਾ ਆਪਣਾ ਦਾਇਰਾ, ਗੁਰੂ ਘਰਾਂ ਦੀ ਸੇਵਾ ਸੰਭਾਲ, ਸਿੱਖ ਧਰਮ ਦਾ ਪ੍ਰਚਾਰ ਪ੍ਰਸਾਰ, ਵਿੱਦਿਅਕ ਸੰਸਥਾਵਾਂ ਚਲਾਉਣੀਆਂ, ਜਿਹੜੀਆਂ ਸਿਹਤ ਸੇਵਾਵਾਂ ਚਲਾਉਣੀਆਂ ਜਾਂ ਹੋਰ ਦੁਨੀਆ ਦਾ ਭਲਾ ਕਰਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਆ। ਉਹਦਾ ਅਧਿਕਾਰ ਖੇਤਰ ਵੱਖਰਾ ਆ। ਪਰ ਜੇ ਤੁਸੀਂ ਕਹੀਏ ਸਾਡੀ ਭਾਵਨਾ ਨਾਲ ਤੁਸੀਂ ਛੇੜਛਾੜ ਕਰੋਗੇ, ਸਾਡੇ ਫਲਸਫੇ ਤੇ ਤੁਸੀਂ ਆਪਣੇ ਪ੍ਰਸ਼ਨ ਖੜੇ ਕਰੋਗੇ, ਇਹ ਕਦੇ ਨਹੀਂ ਪ੍ਰਵਾਨ ਕਰਾਂਗੇ ਅਸੀਂ। ਸੋ ਇਸ ਕਰਕੇ ਅਕਾਲ ਤਖਤ ਸਾਹਿਬ ਸਰਵਉੱਚ ਆ ਤੇ ਸਭ ਨੂੰ ਉਹਦੀ ਜਿਹੜੀ ਸਰਵਉੱਚਤਾ ਪ੍ਰਵਾਨ ਕਰਨੀ ਚਾਹੀਦੀ ਆ। ਉਹਦੇ ਮੁਤਾਬਕ ਹਰ ਹੁਕਮ ਅਕਾਲ ਤਖਤ ਸਾਹਿਬ ਦਾ ਸਮੁੱਚੇ ਮਾਨਵਤਾ ਨੂੰ, ਸਮੁੱਚੀਆਂ ਸੰਗਤਾਂ ਨੂੰ ਮੰਨਣਾ ਚਾਹੀਦਾ।